ਰੈਡੀ। ਐਤਵਾਰ ਨੂੰ ਸਾਰੇ ਕਿਰਤੀ ਵਿਹਲੇ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਐਤਵਾਰ ਦੀ ਛੁੱਟੀ ਹੁੰਦੀ ਹੈ ਡੰਡੀ। ਪ੍ਰਾਈਵੇਟ ਨੌਕਰੀ ਕਰਨ ਅਤੇ ਪੜ੍ਹਨ ਵਾਲੇ ਬੱਚਿਆਂ ਲਈ ਤਾਂ ਇਹ ਬਹੁਤ ਹੀ ਖਾਸ ਦਿਨ ਹੁੰਦਾ ਹੈ ਡੰਡੀ। ਅਖ਼ਬਾਰ ਪੜ੍ਹਨ ਵਾਲਿਆਂ ਲਈ ਇਹ ਅਜਿਹਾ ਦਿਨ ਹੁੰਦਾ ਹੈ ਜਿਸ ਦਿਨ ਉਹ ਅਖ਼ਬਾਰ ਵਿਚਲੀ ਕੋਈ ਵੀ ਖ਼ਬਰ ਬਿਨਾਂ ਪੜ੍ਹੇ ਨਹੀਂ ਛੱਡਦੇ, ਕਿਉਂਕਿ ਇਸ ਦਿਨ ਉਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੁੰਦਾ ਡੰਡੀ। ਕਈ ਵਿਚਾਰੇ ਤਾਂ ਛੇ ਦਿਨ ਇਹੀ ਉਡੀਕ ਕਰਦੇ ਰਹਿੰਦੇ ਹਨ ਕਿ ਸੱਤਵਾਂ ਦਿਨ ਐਤਵਾਰ ਕਦੋਂ ਆਵੇ ਡੰਡੀ। ਬੱਚਿਆਂ ਨੂੰ ਤਾਂ ਇਹ ਦਿਨ ਸਵਰਗ ਨਾਲੋਂ ਵੀ ਚੰਗਾ ਲੱਗਦਾ ਹੈ ਡੰਡੀ। ਐਤਵਾਰ ਨੂੰ ਬੱਚੇ ਆਪਣੀ ਮਰਜ਼ੀ ਨਾਲ ਉੱਠਦੇ ਹਨ ਡੰਡੀ। ਇਸ ਦਿਨ ਉਹਨਾਂ ਦੇ ਮਾਪੇ ਜਲਦੀ ਉੱਠਣ ਲਈ ਵੀ ਨਹੀਂ ਆਖਦੇ ਡੰਡੀ। ਐਤਵਾਰ ਬੱਚਿਆਂ ਦੇ ਖੇਡਣ ਅਤੇ ਮਸਤੀ ਕਰਨ ਦਾ ਦਿਨ ਹੁੰਦਾ ਹੈ ਡੰਡੀ। ਮਾਪੇ ਵੀ ਇਸ ਦਿਨ ਥੋੜ੍ਹੀ ਢਿੱਲ ਜਿਹੀ ਵਰਤ ਲੈਂਦੇ ਹਨ ਅਤੇ ਕਹਿ ਦਿੰਦੇ ਹਨ, ਚਲੋ ਕੋਈ ਗੱਲ ਨਾ, ਅੱਜ ਤਾਂ ਛੁੱਟੀ ਦਾ ਦਿਨ ਹੈ, ਖੇਡ ਲੈਣ ਦਿਓ ਇਹਨਾਂ ਨੂੰ ਡੰਡੀ। ਅੱਗੋਂ ਬੱਚੇ ਵੀ ਇਸ ਦਿਨ ਇੰਨੀ ਮਸਤੀ ਕਰਦੇ ਅਤੇ ਖੇਡਦੇ ਹਨ ਕਿ ਉਹ ਪੂਰਾ ਦਿਨ ਬਿਲਕੁਲ ਵੀ ਨਹੀਂ ਥੱਕਦੇ। ਇੱਥੋਂ ਤੱਕ ਕਿ ਉਹਨਾਂ ਨੂੰ ਰੋਟੀ ਖਾਣ ਦਾ ਵੀ ਚੇਤਾ ਨਹੀਂ ਆਉਂਦਾ ਡੰਡੀ। ਕਈ ਬੱਚੇ ਐਤਵਾਰ ਨੂੰ ਆਪਣੇ ਮਾਤਾ-ਪਿਤਾ ਨਾਲ ਘੁੰਮਣ ਵੀ ਜਾਂਦੇ ਹਨ ਅਤੇ ਉਹਨਾਂ ਨੂੰ ਇੰਝ ਲੱਗਦਾ ਹੈ ਜਿਵੇਂ ਕੋਈ ਤਿਉਹਾਰ ਹੋਵੇ ਡੰਡੀ। ਰੈਡੀ। ਪਰ ਉੱਨੀ ਸਾਲ ਟੀਨ ਏਜ ਤੋਂ ਉੱਪਰ ਉਮਰ ਵਾਲਿਆਂ ਅੱਲ੍ਹੜਾਂ ਲਈ ਇਹ ਨਿਯਮ ਲਾਗੂ ਨਹੀਂ ਹੁੰਦਾ ਡੰਡੀ।
ਵੱਡਿਆਂ ਲਈ ਇਹ ਆਰਾਮ ਕਰਨ ਦਾ ਦਿਨ ਹੁੰਦਾ ਹੈ ਡੰਡੀ। ਉਹਨਾਂ ਦੇ ਛੇ ਦਿਨਾਂ ਦੀ ਥਕਾਵਟ ਐਤਵਾਰ ਨੂੰ ਉਤਰ ਜਾਂਦੀ ਹੈ ਅਤੇ ਉਹ ਬਹੁਤ ਆਰਾਮ ਮਹਿਸੂਸ ਕਰਦੇ ਹਨ ਡੰਡੀ। ਲਗਾਤਾਰ ਛੇ ਦਿਨ ਕੰਮ ਕਰਨ ਨਾਲ ਅਸੀਂ ਮਾਨਸਿਕ ਅਤੇ ਸਰੀਰਕ ਤੌਰ ਉੱਤੇ ਅੱਕ ਜਾਂਦੇ ਹਾਂ। ਪਰ ਐਤਵਾਰ ਵਾਲੇ ਦਿਨ ਸਾਡੇ ਪੂਰੇ ਸਰੀਰ ਦੀ ਸਰਵਿਸ ਹੋ ਜਾਂਦੀ ਹੈ ਅਤੇ ਅਸੀਂ ਤਰੋ-ਤਾਜ਼ਾ ਹੋ ਜਾਂਦੇ ਹਾਂ ਡੰਡੀ। ਸਾਡੇ ਸਰੀਰ ਅਤੇ ਦਿਮਾਗ ਨੂੰ ਆਰਾਮ ਜਿਹਾ ਮਿਲ ਜਾਂਦਾ ਹੈ ਡੰਡੀ। ਮਾਫ਼ ਕਰਨਾ, ਜਿਹੜੇ ਬੰਦੇ ਐਤਵਾਰ ਵਾਲੇ ਦਿਨ ਵੀ ਛੁੱਟੀ ਨਹੀਂ ਕਰਦੇ, ਉਹ ਲਾਲਚੀ ਬਣ ਜਾਂਦੇ ਹਨ ਡੰਡੀ। ਉਹ ਆਪਣੇ ਪਰਿਵਾਰ, ਆਪਣੇ ਬੱਚਿਆਂ, ਮਾਂ-ਬਾਪ, ਪਤਨੀ ਤੋਂ ਦੂਰ ਹੋ ਜਾਂਦੇ ਹਨ ਡੰਡੀ। ਜਿਹੜੇ ਆਪਣੇ ਪਰਿਵਾਰ ਨਾਲ ਸਮਾਂ ਨਹੀਂ ਗੁਜ਼ਾਰਦੇ, ਉਹ ਇਨਸਾਨ ਨਹੀਂ ਹੁੰਦੇ, ਕੇਵਲ ਪੈਸਾ ਕਮਾਉਣ ਵਾਲੀ ਮਸ਼ੀਨ ਹੁੰਦੇ ਹਨ ਡੰਡੀ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਬੱਚੇ ਕਦੋਂ ਕੀ ਕਰਦੇ ਹਨ ਅਤੇ ਇਸ ਦਾ ਖਮਿਆਜਾ ਉਹਨਾਂ ਨੂੰ ਬਾਅਦ ਵਿੱਚ ਭੁਗਤਣਾ ਪੈਂਦਾ ਹੈ ਡੰਡੀ। ਐਤਵਾਰ ਵਾਲੇ ਦਿਨ ਅਸੀਂ ਆਪਣੇ ਪਰਿਵਾਰ ਨਾਲ ਆਪਣਾ ਦਿਲ ਫਰੋਲ ਲੈਂਦੇ ਹਾਂ ਅਤੇ ਦੁੱਖ-ਸੁੱਖ ਸਾਂਝਾ ਕਰ ਲੈਂਦੇ ਹਾਂ ਡੰਡੀ। ਐਤਵਾਰ ਨੂੰ ਕਈ ਵਾਰੀ ਸਾਨੂੰ ਖਾਣ ਲਈ ਸਪੈਸ਼ਲ ਚੀਜ਼ ਵੀ ਮਿਲ ਜਾਂਦੀ ਹੈ, ਪਰ ਇਹ ਤਾਂ ਹੁੰਦਾ ਹੈ ਜੇ ਘਰ ਵਾਲੀ ਖੁਸ਼ ਹੋਵੇ ਡੰਡੀ। ਘਰ ਵਾਲੀ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ।